Hello everyone, ਸਾਡੇ YouTube channel NEWS ZONE ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਅਸੀਂ ਨੈਕਸਟ ਦਸਵੀਂ ਕਲਾਸ ਦੇ ਵਿਦਿਆਰਥੀਆਂ ਦੀ ਸਮਾਜਿਕ ਸਿੱਖਿਆ ਦੇ ਵਿਸ਼ੇ ਦੇ ਵਿੱਚ ਇਤਿਹਾਸ ਦਾ ਪਾਠ ਨੰਬਰ ਪੰਜ ਲੈ ਕੇ ਆਏ ਹਾਂ, ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਅਤੇ ਖਾਲਸੇ ਦੀ ਸਿਰਜਣਾ ਅਤੇ ਸ਼ਖਸੀਅਤ। ਠੀਕ ਹੈ ਜੀ। ਸੋ ਇਸ ਤੋਂ ਪਹਿਲਾਂ ਵੀ ਚਾਰ ਲੈਸਨ ਅਸੀਂ ਕਰ ਚੁੱਕੇ ਹਾਂ, ਜਿਸ ਦੇ ਵਿੱਚ ਪਹਿਲੇ ਨੌ ਗੁਰੂ ਸਾਹਿਬਾਨ ਅਤੇ ਪੰਜਾਬ ਬਾਰੇ ਅਸੀਂ ਜਾਣਕਾਰੀ ਪ੍ਰਾਪਤ ਕੀਤੀ ਹੈ। ਉਹ ਵੀਡੀਓਜ਼ ਜੇ ਤੁਸੀਂ ਨਹੀਂ ਦੇਖੀਆਂ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਲੇਲਿਸਟ ਦਾ ਲਿੰਕ ਦਿੱਤਾ ਹੋਇਆ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਇਸ ਲੈਸਨ ਦਾ ਮੈਪ ਦੀ ਵੀਡੀਓ ਵੀ ਆਲਰੇਡੀ YouTube channel ਤੇ ਪਾਈ ਹੋਈ ਹੈ, ਤੁਸੀਂ ਉਸ ਨੂੰ ਵੀ ਦੇਖ ਸਕਦੇ ਹੋ। ਸੋ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਸਾਡੇ ਕੋਲ ਪਹਿਲਾਂ ਸ਼ਾਰਟ ਕੁਐਸਚਨਸ ਨੇ। ਫਰਸਟ ਕੁਐਸਚਨ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਦੋਂ, ਕਿੱਥੇ ਅਤੇ ਉਹਨਾਂ ਦੇ ਮਾਤਾ ਪਿਤਾ ਦਾ ਨਾਮ ਦੱਸੋ। ਗੁਰੂ ਗੋਬਿੰਦ ਸਿੰਘ ਜੀ, ਸਿੰਘ ਇਹਨਾਂ ਦੇ ਨਾਮ ਪਿੱਛੇ ਖਾਲਸੇ ਦੀ ਸਿਰਜਣਾ ਤੋਂ ਬਾਅਦ ਵਿੱਚ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਲੱਗਦਾ ਹੈ। ਤੇ ਗੋਬਿੰਦ ਰਾਏ ਜੀ ਦਾ ਜਨਮ ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਨੂੰ ਪਟਨਾ, ਬਿਹਾਰ ਦੀ ਰਾਜਧਾਨੀ ਵਿੱਚ ਹੁੰਦਾ ਹੈ। ਇਹਨਾਂ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਜੀ, ਜਿਹੜੇ ਕਿ ਨੌਵੇਂ ਸਿੱਖ ਗੁਰੂ ਨੇ ਸਿੱਖਾਂ ਦੇ ਵਿੱਚ, ਤੇ ਇਹਨਾਂ ਦੇ ਪਿਤਾ ਸਨ ਜੀ ਛੇਵੇਂ ਗੁਰੂ, ਤੇ ਛੇਵੇਂ ਗੁਰੂ ਦੇ ਪਿਤਾ ਸਨ ਪੰਜਵੇਂ ਗੁਰੂ, ਪੰਜਵੇਂ ਗੁਰੂ ਸਾਹਿਬਾਨ ਦੇ ਪਿਤਾ ਚੌਥੇ ਗੁਰੂ। ਹੁਣ ਚੌਥੇ, ਪੰਜਵੇਂ ਤੇ ਛੇਵੇਂ ਗੁਰੂ ਸਾਹਿਬ ਦਾ ਕੀ ਨਾਮ ਸੀ, ਉਸ ਨੂੰ ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਇਹਨਾਂ ਦੀ ਮਾਤਾ ਜੀ ਦਾ ਨਾਮ ਮਾਤਾ ਗੁਜਰੀ ਜੀ ਸੀ। ਠੀਕ ਹੈ ਜੀ। ਨੈਕਸਟ ਕੁਐਸਚਨ ਹੈ, ਬਚਪਨ ਵਿੱਚ ਪਟਨਾ ਵਿਖੇ ਗੁਰੂ ਗੋਬਿੰਦ ਰਾਏ ਜੀ ਕੀ ਕੀ ਖੇਡਾਂ ਖੇਡਦੇ ਹੁੰਦੇ ਸਨ? ਤਾਂ ਬਚਪਨ ਦੇ ਵਿੱਚ ਗੁਰੂ ਗੋਬਿੰਦ ਰਾਏ ਜੀ ਆਪਣੇ ਨਾਲ ਜਿਹੜੇ ਸਾਥੀ ਹੁੰਦੇ ਸੀ ਉਹਨਾਂ ਦੀ ਦੌੜਾਂ ਕਰਵਾਉਂਦੇ ਸੀ, ਕੁਸ਼ਤੀਆਂ ਕਰਵਾਉਂਦੇ ਸੀ, ਆਪਣੇ ਸਾਥੀਆਂ ਨੂੰ ਦੋ ਹਿੱਸਿਆਂ 'ਚ ਵੰਡ ਕੇ ਉਹਨਾਂ ਦੇ ਨਕਲੀ ਯੁੱਧ ਕਰਵਾਉਂਦੇ ਸੀ, ਕਚਹਿਰੀ ਲਾਉਂਦੇ ਸੀ, ਉਹਨਾਂ ਦਾ ਇਨਸਾਫ ਕਰਾਇਆ ਕਰਦੇ ਸੀ। ਇਸ ਤਰ੍ਹਾਂ ਦੀ ਪਰਸਨੈਲਿਟੀ ਵਾਲੇ ਇਹ ਵਿਅਕਤੀ ਸਨ। ਤੀਸਰਾ, ਗੁਰੂ ਗੋਬਿੰਦ ਰਾਏ ਜੀ ਨੇ ਕਿਸ ਕਿਸ ਅਧਿਆਪਕ ਤੋਂ ਕੀ ਕੀ ਸਿੱਖਿਆ ਪ੍ਰਾਪਤ ਕੀਤੀ? ਤਾਂ ਇਹਨਾਂ ਨੇ ਕਾਜ਼ੀ ਪੀਰ ਮੁਹੰਮਦ ਜੀ ਤੋਂ ਫਾਰਸੀ ਸਿੱਖੀ, ਪੰਡਤ ਹਰਜੀਤ ਤੋਂ ਸੰਸਕ੍ਰਿਤ, ਰਾਜਪੂਤ ਬੱਜਰ ਤੋਂ ਘੋੜਸਵਾਰੀ, ਅਸਤਰ ਸ਼ਸਤਰ ਚਲਾਉਣ ਦੀ ਸਿੱਖਿਆ, ਗੁਰਮੁਖੀ ਦਾ ਗਿਆਨ ਉਹਨਾਂ ਨੇ ਭਾਈ ਸਾਹਿਬ ਚੰਦ ਅਤੇ ਭਾਈ ਸਤੀ ਦਾਸ ਤੋਂ ਪ੍ਰਾਪਤ ਕੀਤਾ। ਠੀਕ ਹੈ ਜੀ। ਤਾਂ ਇਸ ਤਰ੍ਹਾਂ ਜਿਹੜੀਆਂ ਚਾਰ ਚੀਜ਼ਾਂ ਨੇ, ਚਾਰ ਅਧਿਆਪਕ ਨੇ ਇਹਨਾਂ ਦੇ, ਇਹਨਾਂ ਨੂੰ ਨਾਮ ਯਾਦ ਰੱਖ ਲਿਓ। ਕੁਐਸਚਨ ਨੰਬਰ ਚਾਰ, ਕਸ਼ਮੀਰੀ ਪੰਡਿਤਾਂ ਦੀ ਕੀ ਸਮੱਸਿਆ ਸੀ? ਗੁਰੂ ਤੇਗ ਬਹਾਦਰ ਜੀ ਨੇ ਉਸ ਨੂੰ ਕਿਵੇਂ ਹੱਲ ਕੀਤਾ? ਤਾਂ ਕਸ਼ਮੀਰੀ ਪੰਡਿਤ ਜਿਹੜੇ ਆ ਆਪਣੇ ਧਰਮ ਦੀ ਰੱਖਿਆ ਦੇ ਲਈ, ਠੀਕ ਹੈ ਜੀ, ਆਏ ਸਨ ਗੁਰੂ ਤੇਗ ਬਹਾਦਰ ਜੀ ਕੋਲ। ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਵੀ ਇਸੇ ਚੀਜ਼ ਤੋਂ ਕਿਹਾ ਜਾਂਦਾ ਕਿਉਂਕਿ ਇਹਨਾਂ ਨੇ ਆਪਣਾ ਬਲੀਦਾਨ ਦਿੱਤਾ ਸੀ ਸਿਰਫ ਔਰ ਸਿਰਫ ਹਿੰਦੂ ਧਰਮ ਨੂੰ ਬਚਾਉਣ ਦੀ, ਕਸ਼ਮੀਰੀ ਪੰਡਿਤਾਂ ਨੂੰ ਬਚਾਉਣ ਦੇ ਲਈ, ਜਿਨ੍ਹਾਂ ਨੂੰ ਔਰੰਗਜ਼ੇਬ ਜ਼ਬਰਦਸਤੀ ਮੁਸਲਮਾਨ ਬਣਾਉਣਾ ਚਾਹੁੰਦਾ ਸੀ। ਠੀਕ ਹੈ ਜੀ। ਨੈਕਸਟ ਕੁਐਸਚਨ ਨੰਬਰ ਪੰਜ, ਭੰਗਾਣੀ ਦੀ ਜਿੱਤ ਤੋਂ ਬਾਅਦ ਗੁਰੂ ਗੋਬਿੰਦ ਰਾਏ ਜੀ ਨੇ ਕਿਹੜੇ-ਕਿਹੜੇ ਕਿਲ੍ਹੇ ਉਸਾਰੇ? ਭੰਗਾਣ ਦੀ ਜਿਹੜੀ ਲੜਾਈ ਹੈ ਇਹ ਹੋਈ ਸੀ ਜੀ ਸੋਲਾਂ ਸੌ ਅਠਾਸੀ ਈਸਵੀ ਦੇ ਵਿੱਚ, ਪੂਰਵ ਖਾਲਸਾ ਕਾਲ ਤੋਂ ਪਹਿਲਾਂ ਦੀ ਪਹਿਲੀ ਲੜਾਈ। ਦੂਸਰੀ ਲੜਾਈ ਜਿਹੜੀ ਮਹੱਤਵਪੂਰਨ ਹੈ ਉਹ ਹੈਗੀ ਹੈ ਨਾਦੌਣ ਦੀ ਲੜਾਈ, ਜਿਹੜੀ ਕਿ ਸੋਲਾਂ ਸੌ ਨੱਬੇ ਦੇ ਵਿੱਚ ਹੋਈ ਸੀ। ਇਹ ਜਿਹੜੀਆਂ ਦੋਨੋਂ ਲੜਾਈਆਂ ਨੇ ਬਿਲਾਸਪੁਰ ਦਾ ਰਾਜਾ ਭੀਮ ਚੰਦ ਤੇ ਪਹਾੜੀ ਰਾਜੇ ਪਹਿਲੀ ਲੜਾਈ ਦੇ ਵਿੱਚ ਗੁਰੂ ਸਾਹਿਬ ਦੇ ਖਿਲਾਫ ਹੁੰਦੇ ਨੇ, ਪਰ ਜਦੋਂ ਹਾਰ ਜਾਂਦੇ ਨੇ ਤਾਂ ਸਮਝੌਤਾ ਕਰ ਲੈਂਦੇ ਨੇ ਤੇ ਮਿੱਤਰਤਾਪੂਰਨ ਸੰਬੰਧ ਕਾਇਮ ਕਰ ਲੈਂਦੇ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ। ਤੇ ਨਦੌਣ ਦੀ ਲੜਾਈ ਦੇ ਵਿੱਚ ਉਹਨਾਂ ਦੀ ਰੱਖਿਆ ਦੇ ਲਈ ਹੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਪਾਸਿਓਂ ਲੜਦੇ ਨੇ ਤਾਂ ਐਂਡ ਦੇ ਵਿੱਚ ਫੇਰ ਇਹ ਜਿਹੜਾ ਆ ਵਿਰੋਧ ਚ ਆ ਜਾਂਦੇ ਆ। ਠੀਕ ਹੈ ਜੀ। ਸੋਲਾਂ ਸੌ ਨੱਬੇ ਦੇ ਵਿੱਚ ਹੁੰਦੀ ਹੈ ਨਦੌਣ ਦੀ ਲੜਾਈ। ਇੱਥੇ ਮੈਂ ਤੁਹਾਨੂੰ ਸ਼ਾਰਟ 'ਚ ਦੱਸਿਆ ਤਾਂ ਜੋ ਤੁਹਾਡੇ ਮਾਈਂਡ 'ਚ ਬੈਠ ਜਾਏ ਕਿ ਅਸੀਂ ਕੀ ਪੜ੍ਹਨਾ ਅੱਗੇ। ਨੈਕਸਟ ਅਸੀਂ ਇਹਨਾਂ ਦੇ ਲੌਂਗ ਕੁਐਸਚਨਸ ਕਰਾਂਗੇ। ਪੰਜ ਪਿਆਰਿਆਂ ਦੇ ਨਾਮ ਦੱਸਣੇ ਨੇ ਜੀ ਕੁਐਸਚਨ ਨੰਬਰ ਛੇ 'ਚ। ਤਾਂ ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਪੰਜ ਪਿਆਰੇ ਨੇ ਜਿਹੜੇ ਕਿ ਸੋਲਾਂ ਸੌ ਨੜਿਨਵੇਂ ਜਦੋਂ ਖਾਲਸਾ ਪੰਥ ਦੀ ਸਾਜਨਾ ਹੋਈ ਸੀ ਤਾਂ ਉਦੋਂ ਪੰਜ ਪਿਆਰਿਆਂ ਨੂੰ ਸਾਜਿਆ ਗਿਆ ਸੀ ਖੰਡੇ ਦੀ ਪਾਹੁਲ ਦਾ ਅੰਮ੍ਰਿਤ ਛਕਾ ਕੇ।
ਗੁਰੂ ਗੋਬਿੰਦ ਸਿੰਘ ਜੀ ਜੋਤ ਜੋਤ ਕਿਵੇਂ ਸਮਾਏ? ਤਾਂ ਆਪਣੇ ਅਖੀਰਲੇ ਸਮੇਂ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਚਲੇ ਗਏ ਸੀ ਤਾਂ ਉੱਥੇ ਜੰਗਲਾਂ ਦੇ ਵਿੱਚੋਂ ਸੋ ਰਹੇ ਸੀ। ਇੱਕ ਪਠਾਣ ਮੌਕਾ ਦੇਖ ਕੇ ਉਹਨਾਂ ਦੇ ਢਿੱਡ ਵਿੱਚ ਛੁਰਾ ਖੋਭ ਦਿੰਦਾ। ਜ਼ਖਮ ਪਹਿਲਾਂ ਥੋੜ੍ਹਾ ਥੋੜ੍ਹਾ ਠੀਕ ਹੋਣ ਲੱਗਦਾ, ਪਰ ਐਂਡ ਦੇ ਵਿੱਚ ਜਦੋਂ ਜ਼ਖਮ ਵਿਗੜ ਜਾਂਦਾ ਤਾਂ ਉਸ ਦੀ ਵਜ੍ਹਾ ਕਰਕੇ ਸੱਤ ਅਕਤੂਬਰ ਸਤਾਰਾਂ ਸੌ ਅੱਠ ਈਸਵੀ ਨੂੰ ਗੁਰੂ ਗੋਬਿੰਦ ਜੀ ਜਿਹੜੇ ਆ ਜੋਤੀ ਜੋਤ ਸਮਾ ਜਾਂਦੇ ਆ। ਠੀਕ ਹੈ। ਕੁਐਸਚਨ ਨੰਬਰ ਅੱਠ, ਖੰਡੇ ਦੀ ਪੋਹਲ ਤਿਆਰ ਕਰਨ ਸਮੇਂ ਕਿਹਨਾਂ ਕਿਹਨਾਂ ਬਾਣੀਆਂ ਦਾ ਪਾਠ ਕੀਤਾ ਜਾਂਦਾ? ਤਾਂ ਪੰਜ ਬਾਣੀਆਂ ਦਾ ਪਾਠ ਹੁੰਦਾ ਜੀ, ਜਪਜੀ ਸਾਹਿਬ, ਆਨੰਦ ਸਾਹਿਬ, ਜਾਪ ਸਾਹਿਬ, ਸਵਈਆ ਤੇ ਚੌਪਈ ਸਾਹਿਬ। ਠੀਕ। ਕੁਐਸਚਨ ਨੰਬਰ ਨੌ, ਖਾਲਸਾ ਦੀ ਸਾਜਨਾ ਕਦੋਂ ਤੇ ਕਿੱਥੇ ਕੀਤੀ ਗਈ? ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਵਿਸਾਖੀ ਵਾਲੇ ਦਿਨ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਈ ਸੀ, ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ। ਤੇ ਇੱਥੇ ਇਹਨਾਂ ਨੇ ਪੰਜ ਪਿਆਰੇ ਸਾਜੇ ਸੀ। ਖੰਡੇ ਦੀ ਪੋਹਲ ਤਿਆਰ ਕੀਤੀ ਗਈ ਸੀ ਜਿਹੜੀ, ਇਹ ਪੰਜ ਬਾਣੀਆਂ ਪੜ੍ਹ ਕੇ ਅੰਮ੍ਰਿਤ ਛਕਾਇਆ ਗਿਆ ਸੀ ਪੰਜ ਪਿਆਰਿਆਂ ਨੂੰ, ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਤੇ ਫਿਰ ਉਹਨਾਂ ਪੰਜ ਪਿਆਰਿਆਂ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਿਆ ਸੀ। ਖਾਲਸੇ ਦੇ ਇਹਨਾਂ ਨੇ ਸਿਧਾਂਤ ਦਿੱਤੇ ਸੀ ਕਿ ਇੱਕ ਵਿਅਕਤੀ ਖਾਲਸਾ ਕਦੋਂ ਕਹਿਲਾਏਗਾ ਤੇ ਉਹ ਖਾਲਸਾ ਬਣਨ ਦੇ ਲਈ ਕੀ ਨਿਯਮ ਹੁੰਦੇ ਨੇ। ਕੁਐਸਚਨ ਨੰਬਰ ਦਸ, ਬਿਲਾਸਪੁਰ ਦਾ ਰਾਜਾ ਭੀਮ ਚੰਦ ਖਾਲਸਾ ਦੀ ਸਿਰਜਣਾ ਤੇ ਕੀ ਕੀ ਅਸਰ ਹੁੰਦਾ ਉਸ ਦੇ ਉੱਤੇ? ਤਾਂ ਜਿਹੜਾ ਬਿਲਾਸਪੁਰ ਦਾ ਰਾਜਾ ਭੀਮ ਚੰਦ ਹੈ ਤੇ ਇਸ ਦੇ ਨਾਲ ਹੀ ਪਹਾੜੀ ਰਾਜੇ ਨੇ, ਇਹ ਦੋਨੋਂ ਹੀ ਜਿਹੜੇ ਆ ਗੁਰੂ ਸਾਹਿਬ ਦੀ ਜਿਹੜੀ ਸੈਨਿਕ ਕਾਰਵਾਈਆਂ ਨੇ ਉਹਨਾਂ ਨੂੰ ਦੇਖ ਕੇ ਹੀ ਘਬਰਾ ਜਾਂਦੇ ਨੇ। ਠੀਕ ਹੈ, ਉਹਨਾਂ ਦੀ ਜਿਹੜੀ ਸ਼ਕਤੀ, ਵੱਧਦੀ ਸ਼ਕਤੀ ਨੂੰ ਦੇਖ ਕੇ ਘਬਰਾ ਜਾਂਦੇ ਨੇ ਤੇ ਉਸ ਨੂੰ ਦਬਾਉਣ ਦੇ ਲਈ ਪਹਾੜੀ ਰਾਜਾ ਨਾਲ ਗੱਠਜੋੜ ਵੀ ਕਰ ਲੈਂਦੇ ਨੇ, ਕਰ ਲੈਂਦਾ ਆ ਰਾਜਾ ਭੀਮ ਚੰਦ। ਤੇ ਫਿਰ ਇਹ ਦੋਨੋਂ ਜਣੇ ਮਿਲ ਕੇ ਅੱਗੇ ਮੁਗਲ ਜਿਹੜੇ ਸਾਮਰਾਜ ਦੇ ਵਿੱਚ ਅੱਗੇ ਚੱਲਣ ਵਾਲੇ ਲੋਕ ਨੇ ਉਹਨਾਂ ਦਾ ਸਾਥ ਵੀ ਮੰਗਦੇ ਆ। ਕੁਐਸਚਨ ਨੰਬਰ ਗਿਆਰਾਂ, ਨਦੌਨ ਦੀ ਲੜਾਈ ਦਾ ਕਾਰਨ ਕੀ ਸੀ? ਜਿਹੜੀ ਭੰਗਾਣੀ ਦੀ ਲੜਾਈ ਸੀ, ਠੀਕ ਹੈ ਜੀ, ਉਹਦੇ ਵਿੱਚ ਬਿਲਾਸਪੁਰ ਦਾ ਰਾਜਾ ਭੀਮ ਚੰਦ ਵਿਰੋਧ 'ਚ ਹੁੰਦਾ ਆ ਗੁਰੂ ਸਾਹਿਬ ਦੇ, ਠੀਕ, ਤੇ ਉੱਥੋਂ ਪਹਾੜੀ ਰਾਜਿਆਂ ਦਾ ਵੀ ਉਹ ਸਾਥ ਮੰਗਦਾ। ਜਦੋਂ ਉੱਥੋਂ ਉਹ ਹਾਰ ਜਾਂਦੇ ਨੇ, ਬੁਰੀ ਹਾਰ ਉਹਨਾਂ ਨੂੰ ਮਿਲਦੀ ਹੈ ਸੋਲਾਂ ਸੌ ਅਠਾਸੀ ਵਿੱਚ ਭੰਗਾਣੀ ਦੀ ਲੜਾਈ 'ਚ, ਤਾਂ ਸਮਝੌਤਾ ਕਰਕੇ ਗੁਰੂ ਗੋਬਿੰਦ ਸਿੰਘ ਜੀ ਨਾਲ ਉਹ ਮਿੱਤਰਤਾ ਪੂਰਨ ਸੰਬੰਧ ਕਾਇਮ ਕਰਦੇ ਨੇ ਤੇ ਇਸ ਵਜ੍ਹਾ ਕਰਕੇ ਗੁਰੂ ਗੋਬਿੰਦ ਸਿੰਘ ਜੀ ਪਹਾੜੀ ਰਾਜਾ ਤੇ ਮੁਗਲਾਂ ਵਿਚਕਾਰ ਜਿਹੜੀ ਲੜਾਈ ਹੋ ਰਹੀ ਹੁੰਦੀ ਹੈ ਇਸ ਦੇ ਵਿੱਚ ਪਹਾੜੀ ਰਾਜਾ ਦਾ ਸਾਥ ਦਿੰਦੇ ਨੇ। ਠੀਕ ਹੈ ਜੀ। ਇਸ ਸਾਥ ਮਿੱਤਰਤਾ ਸਥਾਪਿਤ ਕਰਨ ਦਾ ਮੰਤਵ ਸਿਰਫ ਇਹ ਹੁੰਦਾ ਹੈ ਤਾਂ ਕਿ ਪਹਾੜੀ ਰਾਜਿਆਂ ਨੂੰ ਤੇ ਬਿਲਾਸਪੁਰ ਦਾ ਰਾਜਾ ਭੀਮ ਚੰਦ ਹੈ, ਇਹਨਾਂ ਦੋਵਾਂ ਨੂੰ ਜਿਹੜਾ ਜਿਹੜਾ ਮੁਗਲ ਸਰਕਾਰ ਨੂੰ ਸਾਲਾਨਾ ਕਰ ਹੈ, ਟੈਕਸ ਹੈ ਜਿਹੜਾ, ਉਹ ਦੇਣਾ ਨਾ ਪਵੇ। ਜਦੋਂ ਇਸ ਚੀਜ਼ ਦੇ ਲਈ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਦਾ ਸਾਥ ਦੇ ਕੇ ਇਹਨਾਂ ਨੂੰ ਲੜਾਈ ਜਿਹੜੀ ਹੈ ਜਿਤਾ ਦਿੰਦੇ ਨੇ, ਤਾਂ ਉਹਨਾਂ ਦੀ ਪਿੱਠ ਪਿੱਛੋਂ ਫਿਰ ਇਹ ਜਾ ਕੇ ਇਹਨਾਂ ਮੁਗਲ ਜਿਹੜਾ ਸਾਮਰਾਜ ਆ ਉਹਨਾਂ ਨਾਲ ਹੀ ਦੋਸਤੀ ਕਰ ਲੈਂਦੇ ਨੇ, ਬਿਲਾਸਪੁਰ ਦਾ ਰਾਜਾ ਭੀਮ ਚੰਦ ਤੇ ਪਹਾੜੀ ਰਾਜਾ। ਕੁਐਸਚਨ ਨੰਬਰ ਬਾਰਾਂ, ਪੂਰਵ ਖਾਲਸਾ ਕਾਲ ਅਤੇ ਉੱਤਰ ਖਾਲਸਾ ਕਾਲ ਤੋਂ ਤੁਹਾਡਾ ਕੀ ਭਾਵ ਹੈ? ਪੂਰਵ ਖਾਲਸਾ ਕਾਲ ਗੁਰਗੱਦੀ ਤੋਂ ਲੈ ਕੇ, ਗੁਰਗੱਦੀ ਸੰਭਾਲਣ ਤੋਂ ਲੈ ਕੇ ਨੌ ਸਾਲ ਦੀ ਉਮਰ ਤੋਂ ਲੈ ਕੇ ਖਾਲਸਾ ਪੰਥ ਦੀ ਸਾਜਨਾ ਤੱਕ ਦਾ ਜਿਹੜਾ ਟਾਈਮ ਪੀਰੀਅਡ ਹੈ ਉਸ ਨੂੰ ਪੂਰਵ ਖਾਲਸਾ ਰਾਜ ਕਿਹਾ ਜਾਂਦਾ ਹੈ। ਇਸ ਦੇ ਵਿੱਚ ਦੋ ਮਹੱਤਵਪੂਰਨ ਲੜਾਈਆਂ ਹੋਈਆਂ, ਸੋਲਾਂ ਸੌ ਅਠਾਸੀ ਵਾਲੀ ਤੇ ਸੋਲਾਂ ਸੌ ਨੱਬੇ ਵਾਲੀ। ਤੇ ਨੈਕਸਟ ਆ ਜਾਂਦਾ ਹੈ ਉੱਤਰ ਖਾਲਸਾ ਕਾਲ, ਜਿਸ ਦੇ ਵਿੱਚ ਸਾਡੇ ਕੋਲ ਅਨੰਦਪੁਰ ਸਾਹਿਬ ਦੀ ਲੜਾਈ ਹੈ, ਠੀਕ ਹੈ ਜੀ, ਨਿਰਮੋਹ ਦੀ ਲੜਾਈ ਹੈ, ਬਸੋਲੀ ਦੀ ਲੜਾਈ ਹੈ, ਅਨੰਦਪੁਰ ਸਾਹਿਬ ਦਾ ਦੂਸਰਾ ਯੁੱਧ ਹੈ, ਸ਼ਾਹੀ ਟਿੱਬੀ ਦਾ ਯੁੱਧ, ਸਰਸਾ ਨਦੀ ਵਾਲਾ ਜਿਹੜਾ ਸਾਨੂੰ ਦੇਖਣ ਨੂੰ ਮਿਲਦੀ ਹੈ ਲੜਾਈ, ਚਮਕੌਰ ਸਾਹਿਬ ਦੀ ਲੜਾਈ, ਖਿਦਰਾਣਾ ਦਾ ਯੁੱਧ। ਇਹ ਸਤਾਰਾਂ ਸੌ ਇੱਕ ਯਾਨੀ ਕਿ ਸੋਲਾਂ ਸੌ ਨੜਿਨਵੇਂ ਤੋਂ ਬਾਅਦ 'ਚ ਹੀ ਸਤਾਰਾਂ ਸੌ ਇੱਕ ਤੋਂ ਸਤਾਰਾਂ ਸੌ ਪੰਜ ਤੱਕ ਇਹ ਯੁੱਧ ਹੁੰਦੇ ਨੇ, ਮਹੱਤਵਪੂਰਨ ਲੜਾਈਆਂ ਹੁੰਦੀਆਂ ਨੇ, ਉਸ ਨੂੰ ਅਸੀਂ ਉੱਤਰ ਖਾਲਸਾ ਕਾਲ ਕਹਾਂਗੇ, ਯਾਨੀ ਕਿ ਸਤਾਰਾਂ ਸੌ ਅੱਠ ਤੱਕ ਦੇ ਟਾਈਮ ਪੀਰੀਅਡ ਨੂੰ। ਪਰ ਜੇ ਲੜਾਈਆਂ ਦੀ ਗੱਲ ਕਰੀਏ ਤਾਂ ਇਹ ਪੰਜ ਸਾਲਾਂ ਦੀਆਂ ਹੋਈਆਂ ਲੜਾਈਆਂ ਇਸ 'ਚ ਕਾਊਂਟ ਹੋਣਗੀਆਂ। ਕੁਐਸਚਨ ਨੰਬਰ ਤੇਰਾਂ, ਸਤਾਰਾਂ ਸੌ ਚਾਰ ਦੇ ਵਿੱਚ ਅਨੰਦਪੁਰ ਸਾਹਿਬ ਦਾ ਜਿਹੜਾ ਦੂਸਰਾ ਯੁੱਧ ਹੁੰਦਾ, ਠੀਕ ਹੈ ਜੀ, ਜਿਸ ਦੇ ਵਿੱਚ ਕਿਲ੍ਹੇ ਦੇ ਵਿੱਚ ਰਸਦ ਖਤਮ ਹੋ ਜਾਂਦੀ ਹੈ, ਠੀਕ ਹੈ, ਕਿਲ੍ਹੇ ਨੂੰ ਘੇਰ ਲਿਆ ਜਾਂਦਾ ਮੁਗਲ ਫੌਜਾਂ ਦੁਆਰਾ। ਗੁਰੂ ਸਾਹਿਬ ਤੇ ਉਹਨਾਂ ਦੇ ਨਾਲ ਜਿਹੜੇ ਸਿੱਖ ਅੰਦਰ ਹੁੰਦੇ ਨੇ, ਉਹ ਉੱਥੇ ਅੰਦਰ ਹੁੰਦੇ ਨੇ ਤੇ ਸਿੱਖ ਜਿਹੜੇ ਨੇ ਕਹਿੰਦੇ ਨੇ ਕਿ ਆਪਾਂ ਨੂੰ ਕਿਲ੍ਹਾ ਛੱਡ ਦੇਣਾ ਚਾਹੀਦਾ, ਪਰ ਗੁਰੂ ਸਾਹਿਬ ਮਨਾ ਕਰਦੇ ਨੇ ਇਸ ਚੀਜ਼ ਤੋਂ। ਪਰ ਉੱਥੋਂ ਚਾਲੀ ਸਿੱਖ ਐਸੇ ਹੁੰਦੇ ਨੇ ਜਿਹੜੇ ਕਿ ਉਹ ਉੱਥੇ ਬੇਬਦਾਵਾ ਲਿਖ ਕੇ ਗੁਰੂ ਸਾਹਿਬ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਚਲੇ ਜਾਂਦੇ ਆ ਦੂਸਰੀ ਲੜਾਈ ਦੇ ਵਿੱਚ। ਤੇ ਜਦੋਂ ਉੱਥੋਂ ਚਲੇ ਜਾਂਦੇ ਆ ਤਾਂ ਵਾਪਸ ਉਹ ਜਿਸ ਯੁੱਧ ਦੇ ਵਿੱਚ ਆਉਂਦੇ ਆ, ਉਹ ਹੁੰਦਾ ਜੀ ਖਿਦਰਾਣਾ ਦਾ ਯੁੱਧ, ਸਤਾਰਾਂ ਸੌ ਪੰਜ ਦੇ ਵਿੱਚ, ਇੱਕ ਸਾਲ ਮਗਰੋਂ ਹੁੰਦਾ ਆ। ਮੁਕਤਸਰ ਸਾਹਿਬ ਦਾ ਪੁਰਾਣਾ ਨਾਮ ਹੈ ਖਿਦਰਾਣਾ। ਉੱਥੇ ਉਹ ਚਾਲੀ ਸਿੱਖ ਵਾਪਸ ਆਉਂਦੇ ਨੇ, ਠੀਕ ਹੈ, ਅਨੰਦਪੁਰ ਸਾਹਿਬ ਦੀ ਲੜਾਈ ਦੇ ਵਿੱਚ ਜਿਹੜੇ ਚਲੇ ਜਾਂਦੇ ਨੇ, ਜਿਹੜੇ ਬੇਦਾਵਾ ਲਿਖ ਕੇ ਦੇ ਕੇ ਜਾਂਦੇ ਨੇ, ਤੇ ਇੱਥੇ ਆ ਕੇ ਵਾਪਸ ਉਹ ਲੜਦੇ ਨੇ, ਆਪਣੀ ਬਹਾਦਰੀ ਦਿਖਾਉਂਦੇ ਨੇ ਤੇ ਸ਼ਹੀਦ ਹੋ ਜਾਂਦੇ ਨੇ। ਤਾਂ ਉਹਨਾਂ ਦਾ ਮੁਖੀ ਜਿਹੜਾ ਭਾਈ ਮਹਾਂ ਸਿੰਘ ਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਬੇਦਾਵਾ ਪਾੜ ਦਿੰਦੇ ਨੇ ਤੇ ਕਹਿ ਦਿੰਦੇ ਨੇ ਕਿ ਜਿਹੜੇ ਇੱਥੇ ਜਿਹੜੇ ਚਾਲੀ ਵਿਅਕਤੀ ਨੇ, ਇਹਨਾਂ ਨੂੰ ਮੁਕਤੀ ਮਿਲ ਗਈ ਹੈ ਜਾਂ ਕਿਸ ਤਰ੍ਹਾਂ ਵੀ, ਤੇ ਇਤਿਹਾਸ ਵਿੱਚ ਇਹਨਾਂ ਨੂੰ ਚਾਲੀ ਮੁਕਤੀ ਕਿਹਾ ਜਾਂਦਾ ਆ, ਜਿਸ ਕਰਕੇ ਉਹਨਾਂ ਦੇ ਨਾਮ ਤੋਂ ਖਿਦਰਾਣੇ ਦੀ ਢਾਬ ਦਾ ਨਾਮ ਮੁਕਤਸਰ ਪੈ ਜਾਂਦਾ ਆ, ਠੀਕ ਹੈ ਜੀ। ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਅਤੇ ਮੁਕਤਸਰ ਮੁਕਤਸਰ ਸਾਹਿਬ ਦੀ ਲੜਾਈ ਜਿਹੜੀ ਹੈ, ਸ਼੍ਰੀ ਮੁਕਤਸਰ ਸਾਹਿਬ ਦੀ ਲੜਾਈ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ, ਉੱਤਰ ਪੂਰਬ ਜਿਹੜਾ ਉੱਤਰ ਖਾਲਸਾ ਕਾਲ ਤੋਂ ਬਾਅਦ ਦੀ ਲੜਾਈ। ਕੁਐਸਚਨ ਨੰਬਰ ਚੌਦਾਂ, ਜਫਰਨਾਮਾ ਖੱਤ ਨਾਮਕ ਖੱਤ ਗੁਰੂ ਗੋਬਿੰਦ ਸਿੰਘ ਨੇ ਕਿਸ ਨੂੰ ਲਿਖਿਆ? ਤਾਂ ਇਹ ਲਿਖਿਆ ਸੀ ਔਰੰਗਜ਼ੇਬ ਨੂੰ। ਉਹਨਾਂ ਦੀਆਂ ਪ੍ਰਸਿੱਧ ਰਚਨਾਵਾਂ ਦੀ ਗੱਲ ਕਰੀਏ ਤਾਂ ਜਾਪ ਸਾਹਿਬ, ਠੀਕ ਹੈ ਜੀ, ਬਚਿੱਤਰ ਨਾਟਕ ਜਿਸ ਨੂੰ ਅਧੂਰੀ ਕਥਾ ਕਿਹਾ ਜਾਂਦਾ ਹੈ, ਜਫਰਨਾਮਾ, ਚੰਡੀ ਦੀ ਵਾਰ ਯਾਨੀ ਕਿ ਵੀਰਤਾ ਰਸ ਨੂੰ ਦਰਸਾਉਣ ਵਾਲੀ ਬਾਣੀ। ਨੈਕਸਟ ਕੁਐਸਚਨ ਜਿਹੜੇ ਅਸੀਂ ਕਰਨੇ ਆ, ਉਹ ਕਰਨੇ ਆ ਜੀ ਲੌਂਗ ਕੁਐਸਚਨ, ਪੰਜਾਹ ਤੋਂ ਸੱਠ ਸ਼ਬਦਾਂ ਵਾਲੇ। ਗੁਰੂ ਗੋਬਿੰਦ ਸਿੰਘ ਜੀ ਦੇ ਪਟਨਾ ਵਿਖੇ ਤੇ ਉਹਨਾਂ ਦੇ ਬਚਪਨ ਕਿਵੇਂ ਬਿਤਾਇਆ? ਤੁਸੀਂ ਨੇ ਉੱਪਰ ਜਿਹੜੇ ਕੁਐਸਚਨ ਪੜ੍ਹੇ ਨੇ ਨਾ ਸ਼ਾਰਟ, ਉਹਨਾਂ ਦੇ ਵਿੱਚ ਹੀ ਉਹਨਾਂ ਦੇ ਬਚਪਨ, ਸਿੱਖਿਆ ਵਾਲਾ ਜਿਹੜਾ ਦੋਨੋਂ ਕੁਐਸਚਨਸ ਨੇ, ਉਹ ਇਸ ਦੇ ਵਿੱਚ ਲਿਖ ਸਕਦੇ ਹੋ। ਪੰਜ ਵਰੇ ਤੋਂ ਉਹ ਪਟਨਾ ਦੇ ਵਿੱਚ ਰਹਿੰਦੇ ਸੀ, ਖੇਡਾਂ ਕਿਸ ਤਰ੍ਹਾਂ ਦੀਆਂ ਖੇਡਦੇ ਸਨ, ਨਕਲੀ ਯੁੱਧ ਕਰਵਾਉਂਦੇ ਸਨ, ਉਹਨਾਂ ਨੇ ਕਿਹੜੇ ਕਿਹੜੇ ਜਿਹੜਾ ਅਧਿਆਪਕ ਤੋਂ ਕੀ ਸਿੱਖਿਆ ਲਈ, ਤੁਸੀਂ ਇਸ ਕੁਐਸਚਨ ਦੇ ਵਿੱਚ ਡਾਇਰੈਕਟ ਉਸੇ ਤਰ੍ਹਾਂ ਹੀ ਸੇਮ ਡਿਟੋ ਲਿਖ ਦੇਣਾ ਹੈ। ਕੁਐਸਚਨ ਨੰਬਰ ਦੋ, ਰਾਜਸੀ ਚਿੰਨ੍ਹਾਂ ਦਾ ਵਰਣਨ ਕਰੋ ਗੁਰੂ ਗੋਬਿੰਦ ਸਿੰਘ ਦਾ। ਗੁਰੂ ਗੋਬਿੰਦ ਸਿੰਘ ਜੀ ਦੀਆਂ ਜਿਹੜੀਆਂ ਤੁਸੀਂ ਪਿਕਚਰਸ ਦੇਖਦੇ ਹੋਵੋਗੇ ਤੇ ਜਿਹੜੀਆਂ ਛੇਵੇਂ ਪਾਤਸ਼ਾਹ ਦੀਆਂ ਪਿਕਚਰਸ ਦੇਖਦੇ ਹੋਵੋਗੇ, ਉਹਦੇ ਵਿੱਚ ਤੁਹਾਨੂੰ ਕੁਝ ਸਿਮਿਲੈਰਿਟੀਜ਼ ਮਿਲਦੀਆਂ ਹੋਣਗੀਆਂ, ਜਿਸ ਤਰ੍ਹਾਂ ਕਿ ਉਹ ਉਹਨਾਂ ਦੇ ਦਾਦਾ ਜੀ ਜਿਹੜੇ ਨੇ ਗੁਰੂ ਹਰਗੋਬਿੰਦ ਜੀ ਛੇਵੇਂ ਪਾਤਸ਼ਾਹੀ, ਜਿਨ੍ਹਾਂ ਨੇ ਅਕਾਲ ਤਖਤ ਬਣਵਾਇਆ ਸੀ ਬਾਰਾਂ ਫੁੱਟ ਉੱਚਾ ਹਰਿਮੰਦਰ ਸਾਹਿਬ ਦੇ ਸਾਹਮਣੇ ਥੜਾ, ਤੇ ਰਾਜਸੀ ਚਿੰਨ੍ਹਾਂ ਨੂੰ ਅਪਣਾਇਆ ਉਹਨਾਂ ਦੇ ਨੂੰ। ਉਹ ਦਸਤਾਰ ਦੇ ਵਿੱਚ ਉਹ ਕਲਗੀ ਲਗਾਉਂਦੇ ਸੀ, ਰਾਜਗੱਦੀ ਵਾਂਗ ਉੱਚੇ ਆਸਣ ਤੇ ਉਹ ਵਿਰਾਜਮਾਨ ਹੁੰਦੇ ਸੀ। ਉਹਨਾਂ ਦੇ ਜਿਹੜੇ ਸਿੱਖ ਸੀ, ਉਹਨਾਂ ਦੇ ਦੀਵਾਨ ਸੁੰਦਰ ਕੀਮਤੀ ਤੰਬੂਆਂ 'ਚ ਲਗਾਉਂਦੇ ਸੀ। ਉਹਨਾਂ ਨੇ ਇੱਕ ਨਗਾਰਾ ਬਣਵਾਇਆ ਸੀ, ਰਣਜੀਤ ਨਗਾਰਾ। ਜਦੋਂ ਨੈਕਸਟ ਛੇਵਾਂ ਲੈਸਨ ਬੰਦਾ ਸਿੰਘ ਬਹਾਦਰ ਵਾਲਾ ਕਰੋਗੇ, ਉੱਥੇ ਇਹ ਸ਼ਬਦ ਦੁਬਾਰਾ ਆਏਗਾ, ਸੋ ਇੱਥੇ ਧਿਆਨ ਰੱਖਿਓ। ਕੁਐਸਚਨ ਨੰਬਰ ਤਿੰਨ, ਖਾਲਸਾ ਦੇ ਨਿਯਮਾਂ ਦੀ ਵਰਣਨ ਕਰੋ। ਖਾਲਸਾ, ਜਦੋਂ ਇੱਕ ਵਿਅਕਤੀ ਖਾਲਸਾ ਬਣਦਾ ਹੈ, ਅੰਮ੍ਰਿਤ ਛਕਦਾ, ਜਿਵੇਂ ਅੱਜ ਕੱਲ੍ਹ ਦੀ ਭਾਸ਼ਾ ਕਹੀਏ, ਤਾਂ ਉੱਥੇ ਉਸ ਨੂੰ ਪ੍ਰਵੇਸ਼ ਕਰਨ ਤੋਂ ਪਹਿਲਾਂ ਖੰਡੇ ਦੀ ਪਹੁਲ ਦਾ ਸੇਵਨ ਕਰਨਾ ਪਏਗਾ, ਤਾਂ ਹੀ ਉਹ ਆਪਣੇ ਆਪ ਨੂੰ ਖਾਲਸਾ ਅਖਵਾਏਗਾ।
ਸੈਕਿੰਡ, ਜਿਹੜਾ ਇੱਕ ਜੈਂਟਸ ਹੈ, ਠੀਕ ਹੈ ਜੀ, ਮਰਦ ਹੈ, ਉਹ ਆਪਣੇ ਨਾਮ ਦੇ ਪਿੱਛੇ ਸਿੰਘ ਲਗਾਏਗਾ, ਔਰਤ ਕੌਰ ਲਗਾਏਗੀ। ਖਾਲਸਾ ਦੇ ਪੰਜ ਕਕਾਰ ਹੋਣਗੇ, ਕੇਸ, ਕੰਘਾ, ਕੜਾ, ਕਛਹਿਰਾ, ਕਿਰਪਾਨ ਆਦਿ ਧਾਰਨ ਕਰੇਗਾ। ਕੇਵਲ ਇੱਕੋ ਵਿਸ਼ਵਾਸ ਜਿਹੜਾ ਈਸ਼ਵਰ 'ਚ ਵਿਸ਼ਵਾਸ ਰੱਖੇਗਾ, ਮੂਰਤੀ ਪੂਜਾ 'ਚ ਵਿਸ਼ਵਾਸ ਨਹੀਂ ਰੱਖੇਗਾ। ਮੂਰਤੀ ਪੂਜਾ ਦੇ ਖਿਲਾਫ ਸਨ ਗੁਰੂ ਨਾਨਕ ਦੇਵ ਜੀ ਵੀ ਤੇ ਗੁਰੂ ਗੋਬਿੰਦ ਸਿੰਘ ਜੀ ਵੀ, ਪਰ ਪਹਾੜੀ ਰਾਜੇ ਇਸੇ ਕਾਰਨ ਕਰਕੇ ਉਹਨਾਂ ਦੇ ਵਿਰੁੱਧ ਵਿੱਚ ਚੱਲੇ ਸਨ, ਠੀਕ ਹੈ ਜੀ। ਇਹ ਵੀ ਇੱਕ ਕਾਰਨ ਹੁੰਦਾ ਭੰਗਾਣੀ ਦੀ ਲੜਾਈ ਦਾ, ਕਿਉਂਕਿ ਉਹ ਜਿਹੜੇ ਸੀ ਹਿੰਦੂ ਧਰਮ ਦੇ ਵਿੱਚ ਸੀ, ਮੂਰਤੀ ਪੂਜਾ ਕਰਦੇ ਸੀ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਪੰਜ ਬਾਣੀਆਂ ਦਾ ਪਾਠ ਕਰਨਾ, ਦਸਾਂ ਨੋਹਾਂ ਦੀ ਕਿਰਤ ਕਰਨੀ ਤੇ ਉਸੇ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਦਸਵੰਧ ਜਿਸ ਨੂੰ ਕਿਹਾ ਜਾਂਦਾ ਹੈ, ਧਾਰਮਿਕ ਕੰਮਾਂ ਲਈ ਦੇਣਾ। ਮਸੰਦ ਪ੍ਰਥਾ ਨੂੰ ਬੰਦ ਕਰਵਾਉਣ ਵਾਲੇ ਕੌਣ ਸਨ ਜੀ? ਗੁਰੂ ਗੋਬਿੰਦ ਸਿੰਘ ਜੀ। ਕਿਉਂਕਿ ਲਾਭ ਜਿਹੜਾ ਆ ਜਾਂ ਰਿਸ਼ਵਤਖੋਰੀ ਇਸ ਤਰ੍ਹਾਂ ਦੀਆਂ ਚੀਜ਼ਾਂ ਆ ਗਈਆਂ ਸੀ ਮਸੰਦ ਪ੍ਰਥਾ ਦੇ ਵਿੱਚ ਬਦਲਦੇ ਟਾਈਮ ਦੇ ਅਨੁਸਾਰ। ਖਾਲਸਾ ਲੋਕ ਆਪਸ ਵਿੱਚ ਜਦੋਂ ਮਿਲਣਗੇ ਤਾਂ ਉਹ ਜਿਵੇਂ ਆਪਾਂ ਸਤਿ ਸ਼੍ਰੀ ਅਕਾਲ, ਨਮਸਤੇ ਕੁਛ ਵੀ ਬੋਲਦੇ ਆ, ਤਾਂ ਉਵੇਂ ਉਹ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਗਜਾਉਣਗੇ। ਉਹ ਤੰਬਾਕੂ ਅਤੇ ਹੋਰ ਨਸ਼ੀਲੀਆਂ ਚੀਜ਼ਾਂ ਦੀ ਵਰਤੋਂ ਨਹੀਂ ਕਰੇਗਾ, ਠੀਕ ਹੈ ਜੀ, ਹਲਾਲ ਮਾਸ ਵੀ ਨਹੀਂ ਖਾਏਗਾ। ਉਹ ਆਪਣੇ ਚਰਿੱਤਰ ਨੂੰ ਸ਼ੁੱਧ ਰੱਖੇਗਾ, ਨੈਤਿਕਤਾ ਦਾ ਪਾਲਣ ਕਰੇਗਾ, ਇਸਤਰ ਸ਼ਸਤਰ ਜਿਹੜੇ ਧਾਰਨ ਕਰੇਗਾ। ਨੈਕਸਟ ਜਿਹੜਾ ਇੰਪੋਰਟੈਂਟ ਕੁਐਸਚਨ ਸਾਡੇ ਕੋਲ ਆ ਜਾਂਦਾ, ਭੰਗਾਣੀ ਦੀ ਲੜਾਈ ਦੇ ਕੀ ਕਾਰਨ ਸੀ? ਸੋ ਭੰਗਾਣੀ ਦੀ ਲੜਾਈ ਜਿਹੜੀ ਹੈ ਇਹ ਹੁੰਦੀ ਹੈ ਜੀ ਸੋਲਾਂ ਸੌ ਅਠਾਸੀ ਈਸਵੀ ਦੇ ਵਿੱਚ, ਠੀਕ ਹੈ। ਇਹਦੇ ਵਿੱਚ ਜਿਹੜਾ ਬਿਲਾਸਪੁਰ ਦਾ ਰਾਜਾ ਹੁੰਦਾ ਭੀਮ ਚੰਦ, ਉਹ ਆਪਣੀ ਪੁਰਾਣੀ ਦੁਸ਼ਮਣੀ ਦੇ ਕਾਰਨ ਜਿਹੜਾ ਆ ਮੁੱਲ ਲੈਂਦਾ, ਇੱਕ ਤਰ੍ਹਾਂ ਨਾਲ ਲੜਾਈ ਕਹਿ ਦਈਏ ਆਪਾਂ, ਠੀਕ ਹੈ ਜੀ। ਤਾਂ ਜਿਹੜਾ ਬਿਲਾਸਪੁਰ ਦਾ ਰਾਜਾ ਭੀਮ ਚੰਦ ਹੈ, ਉਸਦੀ ਜਿਹੜਾ ਬੇਟੇ ਦਾ ਵਿਆਹ ਕਹਿ ਦਿੰਦੇ ਹਾਂ ਆਪਾਂ, ਠੀਕ ਹੈ ਜੀ, ਹੁੰਦਾ ਆ ਅਜਮੇਰ ਚੰਦ ਦਾ, ਗੜਵਾਲ ਦਾ ਇੱਕ ਰਾਜਾ ਹੁੰਦਾ ਹੈ ਫਤਿਹ ਸ਼ਾਹ, ਉਸਦੀ ਧੀ ਨਾਲ ਹੋ ਜਾਂਦਾ ਹੈ। ਤੇ ਜਿਹੜਾ ਰਾਜਾ ਫਤਿਹ ਸ਼ਾਹ ਹੁੰਦਾ ਉਸ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਧੀਆ ਸੰਬੰਧ ਹੁੰਦੇ ਨੇ। ਤੇ ਜਦੋਂ ਆਪਾਂ ਕਹਿੰਦੇ ਹਾਂ ਕਿ ਕਿਸੇ ਧੀ ਦਾ ਵਿਆਹ ਹੋਇਆ ਤਾਂ ਉਹ ਗਿਫਟ ਜਿਹੜਾ ਹੈ, ਤੋਹਫੇ ਜਿਹੜੇ ਭੇਜਦੀ ਆ ਉਸਨੂੰ, ਪਰ ਰਾਜਾ ਭੀਮ ਚੰਦ ਦੇ ਕਹਿਣ ਤੇ ਉਹ ਵਾਪਸ ਭੇਜ ਦਿੱਤੇ ਜਾਂਦੇ ਆ, ਠੀਕ ਹੈ ਜੀ। ਤੇ ਉਹ ਈਰਖਾ ਕਰਦਾ ਇਸ ਚੀਜ਼ ਨਾਲ, ਉਹ ਲੜਾਈ ਲੱਭਣ ਦਾ ਕਰਨ ਦਾ ਜਿਹੜਾ ਕਾਰਨ ਹੀ ਲੱਭਦਾ ਰਹਿੰਦਾ ਸੀ ਕਿ ਕਦੋਂ ਉਹ ਗੁਰੂ ਗੋਬਿੰਦ ਸਾਹਿਬ ਜੀ ਦੇ ਜਿਹੜਾ ਆ ਵਿਰੁੱਧ ਹੋ ਸਕੇ, ਠੀਕ ਹੈ ਜੀ। ਤੇ ਰਸਤੇ ਦੇ ਵਿੱਚ ਹੀ ਕਹਿੰਦੇ ਆ ਕਿ ਜਦੋਂ ਬਰਾਤ ਵਗੈਰਾ ਜਾ ਰਹੀ ਸੀ ਤਾਂ ਕੋਈ ਲੜਾਈ ਹੋ ਜਾਂਦੀ ਹੈ, ਜਿਸ ਨੂੰ ਇੱਕ ਵੱਡਾ ਕਾਰਨ ਬਣਾ ਕੇ ਰਾਜਾ ਭੀਮ ਚੰਦ ਜਿਹੜਾ ਆ ਗੁਰੂ ਜੀ ਨਾਲ ਯੁੱਧ ਕਰਨ ਦਾ ਐਲਾਨ ਕਰ ਦਿੰਦਾ ਆ, ਠੀਕ ਹੈ। ਸੋ ਕਾਰਨ ਇੱਥੇ ਕੀ ਬਣਨਗੇ ਜੀ? ਜਿਹੜੇ ਪਹਾੜੀ ਰਾਜੇ ਤੇ ਬਿਲਾਸਪੁਰ ਦਾ ਰਾਜਾ ਸੀ ਉਹ ਆਪਣੇ ਲਈ ਸੈਨਿਕ ਕਾਰਵਾਈਆਂ ਨੂੰ ਖਤਰਾ ਸਮਝਦਾ ਸੀ। ਜਿਹੜੇ ਪਹਾੜੀ ਰਾਜੇ ਸੀ ਉਹ ਮੂਰਤੀ ਪੂਜਾ ਵਿੱਚ ਵਿਸ਼ਵਾਸ ਰੱਖਦੇ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਨਹੀਂ ਰੱਖਦੇ ਸੀ। ਉਹਨਾਂ ਦੀ ਜਿਹੜੀ ਸੈਨਾ ਸੀ ਉਹਨਾਂ ਨੇ ਕੀ ਕੀਤਾ, ਗੁਰੂ ਗੋਬਿੰਦ ਸਿੰਘ ਜੀ ਨੇ ਮੁਗਲ ਫੌਜ ਨੇ ਆਪਣੀ ਜਿਹੜੀ ਸੈਨਾ ਸੀ ਉਹ 'ਚੋਂ ਪੰਜ ਸੌ ਪਠਾਣ ਕੱਢ ਦਿੱਤੇ ਸੀਗੇ, ਠੀਕ ਹੈ। ਪਠਾਣ ਅਫਗਾਨਿਸਤਾਨ ਨਾਲ ਸੰਬੰਧਿਤ ਲੋਕ ਹੋ ਗਏ ਤੇ ਮੁਗਲ ਫੌਜ ਦੇ ਵਿੱਚ ਜਿਹੜੇ ਰਹਿ ਰਹੇ ਸੀ ਉਹ ਪੰਜ ਸੌ ਪਠਾਣ, ਉਹਨਾਂ ਨੂੰ ਕੱਢਣ ਤੋਂ ਬਾਅਦ 'ਚ ਉਹ ਵਾਪਸ ਕਿਹਦੇ ਕੋਲ ਆਏ? ਗੁਰੂ ਗੋਬਿੰਦ ਸਿੰਘ ਜੀ ਕੋਲ। ਇਸ ਚੀਜ਼ ਤੋਂ ਈਰਖਾ ਖਾ ਗਏ ਸੀਗੇ ਪਹਾੜੀ ਰਾਜੇ। ਆਲੇ ਦੁਆਲੇ ਮੁਗਲ ਫੌਜਦਾਰਾਂ ਨੇ ਪਹਾੜੀ ਰਾਜਿਆਂ ਨੂੰ ਗੁਰੂ ਜੀ ਦੇ ਖਿਲਾਫ ਉਕਸਾਇਆ ਹੋਇਆ ਸੀ। ਭੀਮ ਚੰਦ ਦੀ ਪੁਰਾਣੀ ਦੁਸ਼ਮਣੀ ਸੀ, ਠੀਕ ਹੈ। ਤਤਕਾਲੀ ਕਾਰਨ ਉਹੀ ਜਿਹੜਾ ਗੜਵਾਲ ਦੇ ਵਿੱਚ ਜਾ ਰਹੀ ਸੀ ਬਰਾਤ, ਉੱਥੋਂ ਇੱਕ ਜਿਹੜੀ ਹੈ ਛੋਟੀ ਜਿਹੀ ਲੜਾਈ ਹੁੰਦੀ ਹੈ, ਜਿਸ ਦੇ ਵਿੱਚ ਸਿੱਖਾਂ ਨੇ ਪੌਂਟਾ ਸਾਹਿਬ ਤੋਂ ਉਹਨਾਂ ਨੂੰ ਲੰਘਣ ਦਿੱਤਾ, ਜਿਹੜਾ ਕਿ ਕਾਰਨ ਬਣੀ ਲੜਾਈ ਦਾ ਭੰਗਾਣੀ ਦੀ, ਠੀਕ ਹੈ ਜੀ, ਸੋਲਾਂ ਸੌ ਅਠਾਸੀ ਈਸਵੀ ਦੀ ਲੜਾਈ, ਠੀਕ। ਇਹਦੇ ਵਿੱਚ ਜਦੋਂ ਉਹ ਹਾਰਦੇ ਨੇ ਤੇ ਵਾਪਸ ਫਿਰ ਉਹ ਮਿੱਤਰ ਵੀ ਬਣਦੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ।
ਕੁਐਸਚਨ ਨੰਬਰ ਪੰਜ, ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਕਦੋਂ ਹੋਈ? ਤਾਂ ਇਹ ਹੋਈ ਸੀ ਜੀ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ। ਜੇ ਅਸੀਂ ਗੱਲ ਕਰੀਏ ਪਹਿਲੀ ਲੜਾਈ ਕਦੋਂ ਹੋਈ ਸੀ ਤਾਂ ਸਤਾਰਾਂ ਸੌ ਇੱਕ ਈਸਵੀ ਦੇ ਵਿੱਚ। ਈਸਵੀਆਂ ਜ਼ਰੂਰ ਯਾਦ ਰੱਖਿਓ, ਠੀਕ ਹੈ ਜੀ। ਬਾਰ-ਬਾਰ ਇੱਥੇ ਮੇਰੇ ਬੋਲਣ ਦਾ ਕਾਰਨ ਸਿਰਫ ਇਹੀ ਹੈ ਕਿ ਤੁਹਾਨੂੰ ਇਹ ਕਿਤੇ ਨਾ ਕਿਤੇ ਮਾਈਂਡ 'ਚ ਬੈਠ ਜਾਣ। ਇੱਕ ਵਾਰੀ ਨੋਟ ਜ਼ਰੂਰ ਕਰ ਲਿਓ ਕਿ ਕਿਹੜੇ-ਕਿਹੜੇ ਸਾਲ 'ਚ ਕਿਹੜੀ ਲੜਾਈ ਹੋਈ, ਤੇ ਜਦੋਂ ਕੁਐਸਚਨਸ ਨੂੰ ਰੀਡ ਕਰ ਰਹੇ ਹੋਵੋਗੇ ਉਦੋਂ ਵੀ ਨਾਲ ਦੀ ਨਾਲ ਜਿੱਥੇ ਵੀ ਜਿਹੜਾ ਨਾਮ ਭੰਗਾਣੀ ਸੁਣ ਲਿਆ ਤਾਂ ਭੰਗਾਣੀ ਦੇ ਨਾਲ ਤੁਹਾਡੇ ਦਿਮਾਗ 'ਚ ਸੋਲਾਂ ਸੌ ਅਠਾਸੀ ਆਉਣਾ ਚਾਹੀਦਾ, ਨਾਦੌਨ ਸੁਣ ਲਿਆ ਤਾਂ ਸੋਲਾਂ ਸੌ ਨੱਬੇ ਆਉਣਾ ਚਾਹੀਦਾ। ਜੇ ਤੁਸੀਂ ਤੁਹਾਡੇ ਦਿਮਾਗ 'ਚ ਅਨੰਦਪੁਰ ਸਾਹਿਬ ਦੀ ਲੜਾਈ ਆਈ, ਪਹਿਲੀ ਜਾਂ ਦੂਜੀ, ਪਹਿਲੀ ਸਤਾਰਾਂ ਸੌ ਇੱਕ, ਦੂਜੀ ਸਤਾਰਾਂ ਸੌ ਚਾਰ, ਖਿਦਰਾਣਾ ਦਾ ਯੁੱਧ ਆ ਗਿਆ ਤਾਂ ਸਤਾਰਾਂ ਸੌ ਪੰਜ ਤੁਹਾਨੂੰ ਯਾਦ ਰਹਿਣਾ ਚਾਹੀਦਾ। ਜਦੋਂ ਤੁਸੀਂ ਮੈਪ ਦੇ ਵਿੱਚ ਵੀ ਭਰੋਗੇ ਨਾ ਤਾਂ ਕੋਸ਼ਿਸ਼ ਕਰਿਓ ਕਿ ਜਿੱਥੇ ਤੁਸੀਂ ਲਿਖਿਆ ਹੋਊਗਾ ਨਾ ਉਹਦੇ ਨਾਲ ਸਾਲ ਲਿਖ ਦਿਓ, ਠੀਕ ਹੈ। ਨੈਕਸਟ ਦੂਜੀ ਲੜਾਈ ਜਿਹੜੀ ਹੈ ਸਤਾਰਾਂ ਸੌ ਚਾਰ ਈਸਵੀ ਵਿੱਚ ਹੋਈ। ਗੁਰੂ ਜੀ ਦੀ ਸ਼- ਵੱਧਦੀ ਸ਼ਕਤੀ ਨੂੰ ਦੇਖ ਕੇ ਪਹਾੜੀ ਰਾਜੇ ਉਹਨਾਂ ਤੋਂ ਈਰਖਾ ਕਰਨ ਲੱਗ ਜਾਂਦੇ ਨੇ, ਤਾਂ ਉਹਨਾਂ ਦੇ ਬਣੇ ਸੰਘ ਨੂੰ ਗੁਰੂ ਅਨੰਦਪੁਰ ਸਾਹਿਬ ਜਾ ਛੱਡ ਕੇ ਜਾਣ ਲਈ ਕਹਿੰਦੇ ਨੇ ਤੇ ਕਹਿੰਦੇ ਨੇ ਵੀ ਤੁਸੀਂ ਇਹ ਛੱਡ ਕੇ ਚਲੇ ਜਾਓ ਅਨੰਦਪੁਰ ਸਾਹਿਬ, ਠੀਕ ਹੈ ਜੀ। ਜੇ ਨਹੀਂ ਛੱਡ ਕੇ ਜਾਣਾ ਚਾਹੁੰਦੇ ਤਾਂ ਤੁਸੀਂ ਇੱਥੇ ਦਾ ਕਿਰਾਇਆ ਸਾਨੂੰ ਦਿਓ, ਤੇ ਇਸ ਚੀਜ਼ ਨੂੰ ਵੀ ਉਹ ਠੁਕਰਾ ਦਿੰਦੇ ਨੇ, ਠੀਕ ਹੈ। ਤੇ ਗੁਰੂ ਜੀ ਤੇ ਹਮਲਾ ਕਰ ਦਿੰਦੇ ਨੇ, ਪਰ ਉਹਨਾਂ ਨੂੰ ਹਰਾ ਕੇ ਵਾਪਸ ਜਾਣ ਲਈ ਮਜਬੂਰ ਕਰ ਦਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਦੀ। ਭੀਮ ਚੰਦ ਤੇ ਹੋਰ ਪਹਾੜੀ ਰਾਜੇ ਮੁਗਲ ਸਰਕਾਰ ਤੋਂ ਸਹਾਇਤਾ ਮੰਗਦੇ ਨੇ, ਇੱਥੇ ਆ ਕੇ ਉਹ ਗੱਦਾਰੀ ਕਰਦੇ ਨੇ, ਠੀਕ ਹੈ ਜੀ। ਤਾਂ ਮੁਗਲ ਸਰਕਾਰ ਤੋਂ ਜਦੋਂ ਉਹ ਲੜਾਈ ਸਹਾਇਤਾ ਮੰਗਦੇ ਆ ਤਾਂ ਸਰਹੰਦ ਦਾ ਫੌਜਦਾਰ ਹੁੰਦਾ ਵਜ਼ੀਰ ਖਾਂ, ਉਹ ਆਪਣੀ ਫੌਜ ਲੈ ਕੇ ਉੱਥੇ ਆਉਂਦਾ। ਅਨੰਦਪੁਰ ਸਾਹਿਬ ਦਾ ਜਿਹੜਾ ਕਿਲ੍ਹਾ ਹੁੰਦਾ ਉਸ ਨੂੰ ਚਾਰੋਂ ਪਾਸੇ ਘੇਰ ਲਿਆ ਜਾਂਦਾ ਆ, ਠੀਕ ਹੈ ਜੀ। ਤੇ ਵਜ਼ੀਰ ਖਾਨ ਨੇ ਪਹਾੜੀ ਰਾਜਿਆਂ ਤੋਂ ਰੰਗੜਾਂ ਨਾਲ ਮਿਲ ਕੇ ਗੁਰੂ ਜੀ ਤੇ ਹਮਲਾ ਕੀਤਾ। ਸਿੱਖਾਂ ਦੇ ਕਿਲ੍ਹਿਆਂ ਦੇ ਅੰਦਰੋਂ ਹੀ ਵੈਰੀ ਦੇ ਫੌਜਾਂ ਨੂੰ ਧਾਵੇ ਨਾਲ ਅਸਫਲ ਕਰ ਦਿੱਤਾ। ਉਹਨਾਂ ਨੂੰ ਫਿਰ ਵੀ ਜਿਹੜਾ ਹਰਾਇਆ, ਪਰ ਚਾਰੋਂ ਪਾਸੇ ਘੇਰਨ ਤੋਂ ਬਾਅਦ ਜਦੋਂ ਯੁੱਧ ਲੰਮੇ ਸਮੇਂ ਲਈ ਜਾਰੀ ਰੱਖਣਾ ਜਿਹੜਾ ਅਸੰਭਵ ਹੋ ਗਿਆ ਤੇ ਸਿੱਖਾਂ ਨੇ ਅਨੰਦਪੁਰ ਸਾਹਿਬ ਛੱਡ ਕੇ ਜਾਣਾ ਚਾਹਿਆ, ਪਰ ਗੁਰੂ ਜੀ ਨਾ ਮੰਨੇ, ਠੀਕ ਹੈ ਜੀ। ਤਾਂ ਉੱਥੇ ਚਾਲੀ ਸਿੱਖ ਜਿਹੜੇ ਸੀ ਬੇਦਾਵਾ ਲਿਖ ਕੇ ਗੁਰੂ ਸਾਹਿਬ ਨੂੰ ਛੱਡ ਕੇ ਚਲੇ ਗਏ ਸੀ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ। ਫਿਰ ਗੁਰੂ ਜੀ ਨੇ ਵੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ। ਹਾਂਜੀ, ਨੈਕਸਟ ਕੁਐਸਚਨ ਨੰਬਰ ਛੇ, ਚਮਕੌਰ ਸਾਹਿਬ ਦੀ ਲੜਾਈ ਤੇ ਨੋਟ ਲਿਖੋ। ਚਮਕੌਰ ਸਾਹਿਬ ਦੀ ਲੜਾਈ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਹੀ ਹੋਈ ਸੀ। ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਵੀ ਸਤਾਰਾਂ ਸੌ ਚਾਰ ਦੇ ਵਿੱਚ ਸੀ। ਇਹ ਚਮਕੌਰ ਸਾਹਿਬ ਦੀ ਲੜਾਈ ਜਿਹੜੀ ਹੈ ਇਹ ਖਿਦਰਾਣਾ ਤੋਂ ਪਹਿਲਾਂ ਹੋਣ ਵਾਲੀ ਆਖਰੀ ਲੜਾਈ ਸੀ, ਠੀਕ ਹੈ। ਸੋ ਇੱਥੇ ਸਰਸਾ ਤੋਂ ਜਦੋਂ ਵਿਛੋੜਾ ਪੈ ਗਿਆ ਸੀ, ਠੀਕ ਹੈ, ਸਰਸਾ ਨਦੀ ਨੂੰ ਪਾਰ ਕਰਦੇ ਹੋਏ, ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਵੱਡੇ ਸਾਹਿਬਜ਼ਾਦੇ ਸਨ ਅਜੀਤ ਸਿੰਘ ਜੀ ਤੇ ਜੁਝਾਰ ਸਿੰਘ ਜੀ, ਛੋਟੇ ਸਾਹਿਬਜ਼ਾਦੇ ਉਹਨਾਂ ਦੇ ਤੇ ਮਾਤਾ ਜੀ ਅਲੱਗ ਜਗ੍ਹਾ ਸੀ, ਠੀਕ ਹੈ। ਤੇ ਇਹਨਾਂ ਦੇ ਨਾਲ ਘਨੌਲਾ, ਕੋਟਲਾ ਨਿਹੰਗ ਹੁੰਦੇ ਹੋਏ ਇਹ ਤੇ ਚਾਲੀ ਸਿੱਖ ਵੀ ਸੀ ਹੋਰ, ਇਹ ਜਗ੍ਹਾਵਾਂ ਹੁੰਦੇ ਹੋਏ ਕੱਚੀ ਗੜੀ ਵਿੱਚ ਪਹੁੰਚ ਚੁੱਕੇ ਸੀ ਚਮਕੌਰ ਦੀ। ਉੱਥੇ ਉਹਨਾਂ ਨੇ ਸ਼ਰਨ ਲਈ। ਵੈਰੀਆਂ ਦਾ ਜਿਹੜਾ ਹਮਲਾ ਕੀਤਾ ਤੇ ਮੁਕਾਬਲਾ ਵੀ ਕੀਤਾ ਗਿਆ। ਦੋਵੇਂ ਜਿਹੜੇ ਵੱਡੇ ਸਾਹਿਬਜ਼ਾਦੇ ਸਨ ਅਜੀਤ ਸਿੰਘ ਜੀ ਤੇ ਜੁਝਾਰ ਸਿੰਘ ਜੀ, ਉਹਨਾਂ ਨੇ ਵੀ ਆਪਣੀ ਜਿਹੜਾ ਬਹਾਦਰੀ ਦਾ ਸਬੂਤ ਦਿੱਤਾ ਤੇ ਉਹ ਉੱਥੇ ਸ਼ਹੀਦ ਹੋ ਗਏ ਸੀ। ਪੰਜ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਜਿਹੜੇ ਸੀ ਭਾਈ ਸਾਹਿਬ ਸਿੰਘ, ਭਾਈ ਮੋਹਕਮ ਸਿੰਘ, ਭਾਈ ਹਿੰਮਤ ਸਿੰਘ, ਇਹ ਵੀ ਇੱਥੇ ਸ਼ਹੀਦੀ ਪਾ ਗਏ ਸਨ। ਇਹ ਕੁਐਸਚਨ ਇਸ ਲਈ ਇੰਪੋਰਟੈਂਟ ਹੈ, ਇਹਦੇ ਵਿੱਚ ਸ਼ਹੀਦੀਆਂ ਗਿਣਾਈਆਂ ਜਾ ਰਹੀਆਂ, ਦੱਸੀਆਂ ਜਾ ਰਹੀਆਂ ਕਿ ਕਦੋਂ ਕੌਣ ਸ਼ਹੀਦ ਹੋਇਆ। ਦੋ ਵੱਡੇ ਸਾਹਿਬਜ਼ਾਦੇ ਤੇ ਤਿੰਨ ਪਿਆਰੇ, ਠੀਕ ਹੈ ਜੀ। ਚਾਲੀ ਸਿੱਖ ਸੀ ਟੋਟਲ ਜਣੇ। ਅੰਤ ਨੂੰ ਗੁਰੂ ਜੀ ਨੇ ਚਾਲੀ ਸਿੰਘਾਂ ਦੇ ਵਿੱਚੋਂ ਕੇਵਲ ਪੰਜ ਹੀ ਰਹਿ ਗਏ ਸੀ, ਯਾਨੀ ਕਿ ਬਾਕੀ ਸਾਰੇ ਜਣੇ ਵੀ ਸ਼ਹੀਦ ਹੋ ਗਏ।
ਇਸ ਕਰਕੇ ਜਿਹੜਾ ਇੱਕ ਹੁਕਮਨਾਮੇ ਦੇ ਰੂਪ ਦੇ ਵਿੱਚ ਚਮਕੌਰ ਸਾਹਿਬ ਛੱਡ ਜਾਣ ਤੇ ਮਜਬੂਰ ਕੀਤਾ ਗਿਆ ਗੁਰੂ ਜੀ ਨੂੰ ਪੰਜ ਪਿਆਰਿਆਂ ਦੇ ਕਹਿਣ ਤੇ, ਤੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਉਹਨਾਂ ਦੇ ਨਾਲ ਗੜ੍ਹੀ ਤੋਂ ਬਾਹਰ ਚਲੇ ਗਏ ਸੀ। ਬਾਕੀ ਸ਼ਹੀਦ ਵੀ ਉੱਥੇ ਲੜਦੇ ਲੜਦੇ ਸ਼ਹੀਦ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜਾ, ਆਲਮਗੀਰ, ਦੀਨਾ, ਕਾਂਗੜ ਥਾਵਾਂ ਤੋਂ ਹੁੰਦੇ ਹੋਏ ਇੱਥੇ ਅੱਗੇ ਵੱਲ ਨੂੰ ਵਧੇ, ਖਿਦਰਾਣਾ, ਜਿਸ ਨੂੰ ਅੱਜਕੱਲ੍ਹ ਸ਼੍ਰੀ ਮੁਕਤਸਰ ਸਾਹਿਬ ਦਾ ਨਾਮ ਦਿੱਤਾ ਜਾਂਦਾ ਹੈ। ਠੀਕ ਹੈ ਜੀ। ਨੈਕਸਟ ਕੁਐਸਚਨ ਸਾਡੇ ਕੋਲ ਆ ਜਾਂਦਾ, ਇੰਪੋਰਟੈਂਟ ਕੁਐਸਚਨ ਜਿਹੜਾ ਕਿ ਇਸ ਲੈਸਨ ਦਾ ਸੱਤਵਾਂ ਕੁਐਸਚਨ, ਸਤਾਰਾਂ ਸੌ ਚਾਰ ਦੇ ਵਿੱਚ, ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਹੋਣ ਵਾਲੀ ਲੜਾਈ, ਖਿਦਰਾਣਾ ਦੀ ਲੜਾਈ। ਚਮਕੌਰ ਸਾਹਿਬ ਤੋਂ ਚੱਲ ਕੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਖਿਦਰਾਣੇ ਦੀ ਢਾਬ ਤੇ ਪਹੁੰਚਦੇ ਨੇ ਤਾਂ ਬੇਸ਼ੁਮਾਰ ਸਿੱਖ ਹੋਰ ਵੀ ਨਾਲ ਰਲਦੇ ਨੇ। ਠੀਕ ਹੈ ਜੀ। ਜਿਹੜੇ ਉਹਨਾਂ ਨੂੰ ਅਨੰਦਪੁਰ ਸਾਹਿਬ ਦੀ ਦੂਸਰੀ ਲੜਾਈ ਸਤਾਰਾਂ ਸੌ ਚਾਰ ਦੇ ਵਿੱਚ ਹੋਈ ਸੀ, ਜਿਹੜੇ ਸਿੱਖ ਬੇਦਾਵਾ ਲਿਖ ਕੇ ਦੇ ਕੇ ਗਏ ਸੀ, ਉਹ ਵੀ ਇੱਥੇ ਵਾਪਸ ਆਏ। ਮਾਈ ਭਾਗੋ ਨੇ ਜਿਹੜਾ ਹੈ ਇਹਨਾਂ ਨੂੰ ਨਾਲ ਲੈ ਕੇ ਆਏ ਸੀਗੇ, ਉਹਨਾਂ ਦੇ ਪੱਖ ਦੇ ਵਿੱਚ ਆਏ ਸੀ ਉਹ। ਗੁਰੂ ਜੀ ਕੋਲ ਲਗਭਗ ਦੋ ਹਜ਼ਾਰ ਸਿੱਖ ਸੈਨਿਕ ਸੀ, ਦਸ ਹਜ਼ਾਰ ਸੈਨਿਕਾਂ ਦੀ ਵਿਸ਼ਾਲ ਸੈਨਾ ਸੀ ਦੂਸਰੇ ਪਾਸੇ, ਜਿਹੜੀ ਕਿ ਲਿਆਂਦੀ ਗਈ ਸੀ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਵੱਲੋਂ। ਸਤਾਰਾਂ ਸੌ ਪੰਜ ਉਨੱਤੀ ਦਸੰਬਰ ਨੂੰ ਜਿਹੜਾ ਘਮਸਾਨ ਦਾ ਯੁੱਧ ਹੋਇਆ, ਉਹਨਾਂ ਦੇ ਸਾਥੀਆਂ ਨੇ, ਗੁਰੂ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੇ ਜਿਹੜਾ ਡਟ ਕੇ ਮੁਕਾਬਲਾ ਕੀਤਾ। ਪਾਣੀ ਦੀ ਘਾਟ ਹੋਣ ਕਰਕੇ ਮੁਗਲਾਂ ਲਈ ਵੀ ਲੜਨਾ ਬਹੁਤ ਔਖਾ ਸੀ। ਠੀਕ ਹੈ ਜੀ। ਮੁਗਲਾਂ ਨੂੰ ਹਾਰ ਕੇ ਭੱਜ ਜਾਣਾ ਪਿਆ। ਮਾਈ ਭਾਗੋ ਪੂਰੀ ਤਰ੍ਹਾਂ ਜ਼ਖਮੀ ਹੋਏ ਤੇ ਉਹਨਾਂ ਨੇ ਬੇਦਾਵਾ ਦੇਣ ਵਾਲੇ ਚਾਲੀ ਜਿਹੜੇ ਸਿੰਘ ਸੀ ਉਹ ਵੀ ਉੱਥੇ ਸ਼ਹੀਦ ਹੋ ਗਏ ਸੀ। ਠੀਕ ਹੈ ਜੀ। ਤਾਂ ਚਾਲੀ ਸਿੰਘਾਂ ਦੀ ਬਹਾਦਰੀ ਨੂੰ ਦੇਖ ਕੇ ਮਾਈ ਭਾਈ ਮਹਾ ਸਿੰਘ ਦੇ ਸਾਹਮਣੇ ਗੁਰੂ ਜੀ ਨੇ ਬੇਦਾਵਾ ਨੂੰ ਜਿਹੜਾ ਦਿੱਤਾ ਸੀਗਾ ਉਹ ਪਾੜ ਦਿੱਤਾ ਸੀ। ਇਸੇ ਯਾਦ ਦੇ ਵਿੱਚ, ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਖਿਦਰਾਣੇ ਦੀ ਢਾਬ ਦਾ ਨਾਮ ਮੁਕਤਸਰ ਸਾਹਿਬ ਪੈ ਗਿਆ ਸੀ। ਠੀਕ ਹੈ ਜੀ। ਨੈਕਸਟ ਕੁਐਸਚਨ ਕਿ ਗੁਰੂ ਗੋਬਿੰਦ ਸਿੰਘ ਜੀ ਸੈਨਾ ਨਾਇਕ ਦੇ ਰੂਪ ਦੇ ਵਿੱਚ ਸ਼ਖਸੀਅਤ। ਦੇਖੋ ਜੀ ਕਿੰਨੀਆਂ ਲੜਾਈਆਂ ਉਹਨਾਂ ਨੇ ਲੜੀਆਂ ਹਨ, ਭੰਗਾਣੀ, ਨਦੌਣ, ਸ਼ਾਹੀ ਟਿੱਬੀ, ਸਰਸਾ, ਚਮਕੌਰ, ਖਿਦਰਾਣਾ, ਅਨੰਦਪੁਰ ਸਾਹਿਬ ਦੀਆਂ ਦੋ ਲੜਾਈਆਂ, ਬਸੋਲੀ, ਨਿਰਮੋਹ। ਸੋ ਇਹਨਾਂ ਲੜਾਈਆਂ ਦੇ ਵਿੱਚ ਜ਼ਿਆਦਾਤਰ ਉਹਨਾਂ ਨੂੰ ਜਿੱਤ ਹੀ ਪ੍ਰਾਪਤ ਹੋਈ ਹੈ। ਇਸ ਤੋਂ ਪਤਾ ਲੱਗਦਾ ਕਿ ਉਹ ਇੱਕ ਚੰਗੇ ਸੈਨਾ ਨਾਇਕ ਸੀਗੇ, ਇੱਕ ਬਹਾਦਰ ਯੋਧਾ ਸੀ। ਸੋ ਗੁਰੂ ਗੋਬਿੰਦ ਸਿੰਘ ਜੀ ਇੱਕ ਬਹਾਦਰ ਯੋਧਾ ਤੇ ਜਮਾਂਦਰੂ ਸੈਨਾ ਨਾਇਕ ਸੀ। ਘੋੜਸਵਾਰੀ, ਤਲਵਾਰਬਾਜ਼ੀ, ਅੰਦਾਜ਼, ਤੀਰ ਅੰਦਾਜ਼ੀ ਦੇ ਵਿੱਚ ਉਹਨਾਂ ਨੂੰ ਨਿਪੁੰਨਤਾ ਹਾਸਲ ਸੀ। ਉਹਨਾਂ ਨੇ ਆਪਣੀ ਸੈਨਾ ਵੀ ਜਿਹੜੀ ਸੀਗੀ ਵਿਸ਼ਾਲ ਸੈਨਾ ਵੀ ਤਿਆਰ ਕੀਤੀ ਸੀ ਤੇ ਉਹਨਾਂ ਦੀ ਨੁਮਾਇੰਦਗੀ ਕੀਤੀ ਗਈ। ਠੀਕ ਹੈ ਜੀ। ਸੈਨਾਪਤੀ ਵਾਂਗ ਜਾਣਦੇ ਸਨ ਇਸ ਯੋਗ ਵੈਰੀ ਨਾਲ ਕਦੋਂ ਤੇ ਕਿੱਥੇ ਕਿਵੇਂ ਲੜਨਾ ਹੈ, ਉਹਨਾਂ ਨੂੰ ਸਭ ਇਸ ਚੀਜ਼ਾਂ ਦਾ ਪਤਾ ਸੀ। ਨੈਕਸਟ ਅਸੀਂ ਜੇ ਇਸ ਲੈਸਨ ਦੇ ਲੌਂਗ ਕੁਐਸਚਨ ਦੇਖੀਏ ਤਾਂ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਸ਼ਾਰਟ ਕੁਐਸਚਨ ਤੇ ਉੱਪਰ ਜਿਹੜੇ ਸੀ ਪੰਜ ਮਾਰਕਸ ਵਾਲੇ ਜਾਂ ਤਿੰਨ ਮਾਰਕਸ ਵਾਲੇ ਕੁਐਸਚਨ ਪੜ੍ਹੇ ਆ, ਉਹਨਾਂ ਦੇ ਆਧਾਰ ਤੇ ਤੁਸੀਂ ਆਨਸਰ ਦੇਣੇ ਆ। ਜਨਮ, ਸਿੱਖਿਆ ਇਹ ਪੜ੍ਹੇ ਹੋਏ ਆ ਤੁਸੀਂ। ਗੁਰਗੱਦੀ ਪ੍ਰਾਪਤੀ, ਜਦੋਂ ਕਸ਼ਮੀਰੀ ਪੰਡਿਤਾਂ ਸੋਲਾਂ ਸੌ ਪਚੱਤਰ ਦੇ ਵਿੱਚ ਆਏ ਸੀ ਗੁਰੂ ਤੇਗ ਬਹਾਦਰ ਜੀ ਕੋਲ, ਤਾਂ ਉਦੋਂ ਗੁਰੂ ਗੋਬਿੰਦ ਰਾਏ ਜੀ ਜਿਹੜੇ ਸੀ ਗੁਰਗੱਦੀ ਉਹਨਾਂ ਨੂੰ ਸੌਂਪੀ ਗਈ ਸੀ ਗੁਰੂ ਗੋਬਿੰਦ ਰਾਏ ਜੀ ਨੂੰ ਗੁਰੂ ਤੇਗ ਬਹਾਦਰ ਜੀ ਵੱਲੋਂ। ਠੀਕ ਹੈ ਜੀ। ਤੇ ਗੁਰੂ ਜੀ ਦਾ ਵਿਆਹ ਜਿਹੜਾ ਆ, ਜੋ ਸਾਡੀ ਕਿਤਾਬ ਦੇ ਅਨੁਸਾਰ ਦੱਸਿਆ ਗਿਆ ਹੈ ਕਿ ਉਹਨਾਂ ਦਾ ਵਿਆਹ ਮਾਤਾ ਜੀਤੋ ਜੀ ਨਾਲ ਹੋਇਆ ਸੀ। ਉਹਨਾਂ ਦਾ ਹੀ ਦੂਜਾ ਨਾਮ ਮਾਤਾ ਸੁੰਦਰੀ ਤੇ ਅੰਮ੍ਰਿਤ ਛਕਣ ਤੋਂ ਬਾਅਦ ਤੀਸਰਾ ਨਾਮ ਮਾਤਾ ਸਾਹਿਬ ਕੌਰ ਹੋਇਆ ਸੀ। ਤੇ ਉਹਨਾਂ ਦੇ ਚਾਰ ਪੁੱਤਰ ਸਨ ਜੀ, ਚਾਰ ਸਾਹਿਬਜ਼ਾਦੇ ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ। ਸੈਨਾ ਦਾ ਸੰਗਠਨ, ਰਾਜਸੀ ਚਿੰਨ੍ਹ, ਇਹ ਵਾਲੇ ਕੁਐਸਚਨ ਤੁਸੀਂ ਉੱਪਰ ਪੜ੍ਹੇ ਆ, ਸੇਮ ਇੱਥੇ ਲਿਖਣੇ ਆ। ਠੀਕ ਹੈ। ਪਾਉਂਟਾ ਸਾਹਿਬ ਵਿਖੇ ਦੇ ਕਾਰਜ, ਉਹਨਾਂ ਨੇ ਇੱਕ ਸੁੰਦਰ ਥਾਂ ਚੁਣੀ ਸੀ ਹਿਮਾਚਲ ਦੇ ਵਿੱਚ ਜਮਨਾ ਨਦੀ ਦੇ ਕੰਢੇ।
ਪੌਂਟਾ ਜਿਹੜਾ ਨਾਮ ਰੱਖਿਆ ਗਿਆ, ਯਾਨੀ ਕਿ ਪੈਰ ਰੱਖਣ ਦੀ ਥਾਂ। ਸੋਲਾਂ ਸੌ ਅਠਾਸੀ ਦੇ ਵਿੱਚ ਭੰਗਾਣੀ ਦੀ ਲੜਾਈ ਕਰਨੀ ਪਈ ਸੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ 'ਚ ਉਹਨਾਂ ਨੇ ਅਨੰਦਪੁਰ ਸਾਹਿਬ ਵਿਖੇ ਜਿਹੜੇ ਆ ਉੱਥੇ ਨੇੜੇ ਆਨੰਦਗੜ੍ਹ, ਕੇਸਗੜ੍ਹ, ਲੋਹਗੜ੍ਹ ਤੇ ਫਤਿਹਗੜ੍ਹ ਚਾਰ ਕਿਲ੍ਹੇ ਵੀ ਉਸਾਰੇ ਸੀ। ਫਿਰ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਬਾਅਦ ਵਿੱਚ ਦੀਆਂ ਲੜਾਈਆਂ ਲੜੀਆਂ, ਜਿਹੜੀਆਂ ਕਿ ਹੁਣੀ ਅਸੀਂ ਡਿਸਕਸ ਕੀਤੀਆਂ ਨੇ। ਫਿਰ ਐਂਡ ਦੇ ਵਿੱਚ ਜੋਤੀ ਜੋਤ ਸਮਾਉਣਾ, ਇਹ ਉਹਨਾਂ ਦੇ ਪੂਰੇ ਜੀਵਨ ਬਾਰੇ ਤੁਸੀਂ ਲਿਖੋਗੇ। ਹੁਣ ਖਾਲਸਾ ਪੰਥ ਦੀ ਸਾਜਨਾ ਦੀ ਲੋੜ ਕਿਉਂ ਪਈ ਸੀ? ਕਿ ਪਹਿਲੇ ਨੌ ਗੁਰੂ ਜਿਹੜੇ ਸੀ ਉਹਨਾਂ ਨੇ ਸਿੱਖ ਮਤ ਦੇ ਵਿਕਾਸ ਲਈ ਬੜੇ ਕਾਰਜ ਕੀਤੇ ਸੀ, ਬੜੇ ਧਾਰਮਿਕ ਸਥਾਨ, ਤੀਰਥ ਸਥਾਨ ਬਣਵਾਏ ਸੀ, ਕਈ ਤਰ੍ਹਾਂ ਦੀਆਂ ਜਿਹੜੀਆਂ ਪ੍ਰਥਾਵਾਂ ਰੋਕੀਆਂ ਵੀ ਸੀ ਤੇ ਚੰਗੀਆਂ ਚਲਾਈਆਂ ਵੀ ਸਨ। ਹੁਣ ਜਿਹੜਾ ਆ ਦਲੇਰ, ਜਿਹੜੀ ਦਲੇਰੀ ਦਿਖਾਉਣ ਦਾ ਕੰਮ, ਬਹਾਦਰੀ ਭਰਨ ਦਾ ਕੰਮ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਖਾਲਸਾ ਦੀ ਸਾਜਨਾ ਕਰਨ ਤੋਂ ਬਾਅਦ 'ਚ ਕੀਤਾ। ਔਰੰਗਜ਼ੇਬ ਦਾ ਜਿਹੜਾ ਹਿੰਦੂਆਂ 'ਤੇ ਅੱਤਿਆਚਾਰ ਚੱਲ ਰਿਹਾ ਸੀ, ਉਸ ਨੂੰ ਇੱਕ ਜਿਹੜਾ ਖਤਮ ਕਰਨ ਦੇ ਲਈ ਇੱਕ ਨਵਾਂ ਉਹਨਾਂ ਨੇ ਪੰਥ ਸਾਜ ਦਿੱਤਾ, ਠੀਕ ਹੈ ਜੀ, ਜਿਹਦੇ ਵਿੱਚ ਇਸਲਾਮ ਦੀ ਭੂਮੀ ਉਹ ਬਣਾਉਣਾ ਚਾਹੁੰਦਾ ਸੀ ਔਰੰਗਜ਼ੇਬ, ਠੀਕ ਹੈ। ਹਿੰਦੂਆਂ 'ਤੇ ਅੱਤਿਆਚਾਰ ਕਰ ਰਿਹਾ ਸੀ, ਕਈ ਤਰ੍ਹਾਂ ਦੇ ਜਿਹੜੇ ਕਰ ਲਗਾਏ ਜਾਂਦੇ ਸੀਗੇ ਹਿੰਦੂਆਂ ਦੇ, ਤੇ ਇਸ ਚੀਜ਼ਾਂ ਨੂੰ ਖਤਮ ਕਰਨ ਦੇ ਲਈ ਉਹਨਾਂ ਨੇ ਖਾਲਸਾ ਦੇ ਰੂਪ ਦੇ ਵਿੱਚ ਇੱਕ ਸੈਨਾ ਤਿਆਰ ਕਰਨੀ ਚਾਹੀ। ਇਹ ਸਾਰੇ ਕਾਰਨ ਨੇ ਜਿਹੜੇ ਕਿ ਤੁਸੀਂ ਪੜ੍ਹਨੇ ਆ। ਮਹੱਤਵ ਕੀ ਨੇ, ਕੀ ਇਹਦਾ ਜਿਹੜੇ ਸਿਧਾਂਤ ਨੇ, ਇਹ ਸਾਰੇ ਤੁਸੀਂ ਇਸ ਕੁਐਸਚਨ ਦੇ ਵਿੱਚ ਲਿਖੋਗੇ। ਫਿਰ ਉਸ ਤੋਂ ਬਾਅਦ ਚ ਲੜਾਈਆਂ ਦਾ ਵਰਣਨ, ਭੰਗਾਣੀ ਦੀ ਲੜਾਈ ਦਾ ਤੇ ਨਦੌਣ ਦੀ ਲੜਾਈ ਦਾ ਤੁਹਾਨੂੰ ਹੁਣੀ ਡਿਟੇਲ ਦੇ ਵਿੱਚ ਕਰਾਇਆ ਆ, ਤੁਸੀਂ ਉਹੀ ਆਨਸਰ ਇੱਥੇ ਲਿਖਣਾ ਹੈ। ਤੇ ਪੰਜਵਾਂ ਕੁਐਸਚਨ ਕਿ ਉੱਤਰ ਖਾਲਸਾ ਕਾਲ ਦੀਆਂ ਲੜਾਈਆਂ ਦਾ ਹਾਲ। ਤਾਂ ਅਨੰਦਪੁਰ ਸਾਹਿਬ ਦਾ ਪਹਿਲਾ ਯੁੱਧ, ਨਿਰਮੋਹ ਦਾ ਯੁੱਧ। ਇੱਥੇ ਤੁਸੀਂ ਖਾਲਸਾ ਪੰਥ ਤੋਂ ਜਿਹੜੀਆਂ ਉੱਤਰ ਖਾਲਸਾ ਦੀ ਲੜਾਈਆਂ ਨੇ, ਅਨੰਦਪੁਰ ਸਾਹਿਬ ਦਾ ਪਹਿਲਾ ਯੁੱਧ ਸਤਾਰਾਂ ਸੌ ਇੱਕ ਦਾ, ਬਸੌਲੀ ਦਾ ਯੁੱਧ, ਅਨੰਦਪੁਰ ਸਾਹਿਬ ਦਾ ਦੂਸਰਾ ਯੁੱਧ, ਸ਼ਾਹੀ ਟਿੱਬੀ, ਸਰਸਾ, ਚਮਕੌਰ, ਖਿਦਰਾਣਾ, ਇਹ ਸਾਰੀਆਂ ਲੜਾਈਆਂ ਨੇ। ਇਹਨਾਂ ਦੇ ਵਿੱਚੋਂ ਕਿਸੇ ਵੀ ਚਾਰ ਜਗ੍ਹਾਵਾਂ ਬਾਰੇ ਡਿਟੇਲ 'ਚ ਤੁਸੀਂ ਨੇ ਪੜ੍ਹ ਲੈਣਾ ਹੈ, ਠੀਕ ਹੈ ਜੀ। ਸੋ ਸਮਾਪਤ ਕਰਦੇ ਹਾਂ ਅੱਜ ਦੀ ਇਹ ਜਿਹੜੀ ਵੀਡੀਓ ਇੱਥੇ ਹੀ, ਕਿਉਂਕਿ ਇਹ ਜਿਹੜੇ ਕੁਐਸਚਨਸ ਨੇ ਅਸੀਂ ਆਲਰੇਡੀ ਕਰ ਲਏ ਨੇ, ਹੁਣ ਇਹ ਕੰਬਾਈਨ ਕਰਕੇ ਹੀ ਲਿਖਣੇ ਆ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ, ਜਿਸ ਦੇ ਵਿੱਚ ਅਸੀਂ ਛੇਵਾਂ ਪਾਠ ਜਿਹੜਾ ਇਤਿਹਾਸ ਦਾ ਕਰਾਂਗੇ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। Thank you for watching, have a great day.